ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Katwal Info Hub channel ਤੇ ਮੈਂ ਹਾਂ ਤੁਹਾਡਾ ਹੋਸਟ ਨਰਿੰਦਰ ਸਿੰਘ ਕਟਵਾਲ। ਦੋਸਤੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਕਈ ਐਪੀਸੋਡ ਦੇ ਵਿੱਚ ਕਈ ਮਹਾਨ ਸ਼ਖਸੀਅਤਾਂ ਬਾਰੇ ਜਾਣਕਾਰੀ ਦੇ ਚੁੱਕੇ ਹਾਂ, ਪਿੱਛੇ ਵੀ ਇਸ ਤੋਂ ਪਹਿਲਾਂ ਜੋ ਐਪੀਸੋਡ ਗਿਆ ਉਹ ਸ਼ਿਵ ਕੁਮਾਰ ਬਟਾਲਵੀ ਜੀ ਤੇ ਬਣਾਇਆ ਗਿਆ ਸੀ। ਹੁਣ ਅਸੀਂ ਤੁਹਾਨੂੰ ਇੱਕ ਬਹੁਪੱਖੀ ਅਤੇ ਮਹਾਨ ਕਲਾ ਦੇ ਧਨੀ, ਕਲਮ ਦੇ ਧਨੀ ਸ਼ਖਸੀਅਤ ਬਾਰੇ ਦੱਸਣਾ ਚਾਹਾਂਗੇ। ਇਹ ਸ਼ਖਸੀਅਤ ਦੀ ਜਾਣਕਾਰੀ ਦੇਣੀ ਜਾਂ ਉਸ ਬਾਰੇ ਬੋਲਣਾ, ਸ਼ਾਇਦ ਸ਼ਬਦਾਂ 'ਚ ਬੋਲਣਾ ਬਹੁਤ ਜ਼ਿਆਦਾ ਔਖਾ ਹੈ, ਕਿਉਂਕਿ ਇਹਨਾਂ ਦੇ ਕਾਰਜਸ਼ੈਲੀ ਦਾ ਦਾਇਰਾ ਇੰਨਾ ਵੱਡਾ ਹੈ ਕਿ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਸਾਰੇ ਐਪੀਸੋਡ ਬਣ ਜਾਣਗੇ, ਬਹੁਤ ਲੰਬਾ ਹੋ ਜਾਏਗਾ। ਚਲੋ, ਕੋਸ਼ਿਸ਼ ਕਰਦੇ ਹਾਂ ਥੋੜ੍ਹਾ ਜਿਹਾ ਛੋਟਾ ਕਰਨ ਦੀ। ਦੋਸਤੋ, ਇਹ ਪੰਜਾਬੀ ਸਾਹਿਤ ਦਾ ਉਹ ਚਮਕਦਾ ਤਾਰਾ ਸੀ ਜਿਸ ਨੇ ਆਪਣੀ ਰੌਸ਼ਨੀ ਨਾਲ ਸਾਹਿਤਕ ਖੇਤਰ ਦੇ ਵਿੱਚ ਆਪਣੀ ਕਲਮ ਰਾਹੀਂ ਦਿੱਤੇ ਯੋਗਦਾਨ ਰਾਹੀਂ ਆਪਣਾ ਨਾਮ ਲੋਕਾਂ ਦੇ ਦਿਲਾਂ ਤੇ ਗਹਿਰੀ ਛਾਪ ਵਾਂਗੂ ਛੱਡਿਆ। ਅਤੇ ਇਸ ਉੱਘੇ ਕਲਮਕਾਰ, ਉੱਘੇ ਸ਼ਾਇਰ, ਉੱਘੇ ਕਵੀ ਦਾ ਨਾਮ ਹੈ ਸਵਰਗੀ ਡਾਕਟਰ ਸੁਰਜੀਤ ਪਾਤਰ ਜੀ। ਸਾਡੇ ਮਨਾਂ ਦੇ ਵਿੱਚ ਤੇ ਸਾਹਿਤਕ ਖੇਤਰ ਦੇ ਵਿੱਚ ਜੁੜੇ ਲੋਕਾਂ ਦੇ ਮਨਾਂ ਵਿੱਚ ਇਹਨਾਂ ਲਈ ਬਹੁਤ ਹੀ ਗਹਿਰਾ ਆਦਰ ਤੇ ਸਤਿਕਾਰ ਹੈ। ਦੋਸਤੋ, ਇਹ ਰੂਹ ਦੇ ਚਲੇ ਜਾਣ ਨਾਲ ਜੋ ਸਾਹਿਤਕ ਖੇਤਰ ਨੂੰ ਘਾਟਾ ਪਿਆ ਹੈ, ਉਹ ਸ਼ਾਇਦ ਦੁਬਾਰਾ ਪੂਰਾ ਨਹੀਂ ਹੋ ਸਕਦਾ। ਮੈਂ ਖੁਦ ਵੀ ਉਹਨਾਂ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਮੈਂ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੀਆਂ ਲਿਖਤਾਂ ਪੜ੍ਹੀਆਂ। ਸੁਰਜੀਤ ਪਾਤਰ ਜੀ ਐਸੇ ਸ਼ਾਇਰ ਸੀ ਜੋ ਇੱਕ ਆਮ ਆਦਮੀ ਦੇ ਦਰਦ ਨੂੰ ਬੜੀ ਹੀ ਸੁੰਦਰਤਾ ਨਾਲ ਬਿਆਨ ਕਰਦੇ ਸੀ ਔਰ ਬੜੀ ਹੀ ਸਹਿਜ ਭਾਵ ਨਾਲ ਉਹ ਜਿਹੜੀ ਗੱਲ ਕਹਿੰਦੇ ਸੀ, ਉਸ ਦਾ ਮਤਲਬ ਬਹੁਤ ਗਹਿਰਾ ਨਿਕਲਦਾ ਸੀ। ਔਰ ਇੱਕ ਕਵੀ ਲਈ ਸਰਲ ਸ਼ਬਦਾਂ ਦੇ ਵਿੱਚ ਗਹਿਰਾ ਭਾਵ ਛੱਡਣਾ, ਇਹ ਉਹੀ ਸਮਝ ਸਕਦਾ ਹੈ ਜੋ ਕਲਮ ਨਾਲ ਲਿਖਦਾ ਹੈ। ਦੋਸਤੋ, ਇਸ ਨੇਕ ਰੂਹ ਦਾ ਜਨਮ 14 ਜਨਵਰੀ 1945 ਨੂੰ ਪਿੰਡ ਪੱਤਲ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਹਰਭਜਨ ਸਿੰਘ ਤੇ ਇਹਨਾਂ ਦੀ ਮਾਤਾ ਦਾ ਨਾਂ ਸਰਦਾਰਨੀ ਗੁਰਬਖਸ਼ ਕੌਰ ਸੀ। ਦੋਸਤੋ, ਇਹਨਾਂ ਤੋਂ ਇਲਾਵਾ ਇਹਨਾਂ ਦੀਆਂ ਚਾਰ ਭੈਣਾਂ ਤੇ ਇੱਕ ਭਰਾ ਸੀ ਅਤੇ ਇਹਨਾਂ ਨੇ ਆਪਣੀ ਮੁੱਢਲੀ ਪ੍ਰਾਇਮਰੀ ਸਿੱਖਿਆ ਜੋ ਹੈ ਉਹ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ। ਫਿਰ ਇਹ ਮੈਟ੍ਰਿਕ ਕਰਨ ਵਾਸਤੇ ਖਾਲਸਾ ਹਾਈ ਸਕੂਲ ਖਹਿਰਾ ਮੱਝਾ ਵਿਖੇ ਚਲੇ ਗਏ। ਉੱਥੇ ਇਹਨਾਂ ਨੇ ਮੈਟ੍ਰਿਕ ਪਾਸ ਕੀਤੀ। ਮੈਟ੍ਰਿਕ ਦੇ ਵਿੱਚ ਇਹਨਾਂ ਨੇ ਫਸਟ ਡਿਵੀਜ਼ਨ, ਪਹਿਲਾ ਸਥਾਨ ਪ੍ਰਾਪਤ ਕੀਤਾ, ਕਿਉਂਕਿ ਡਾਕਟਰ ਸੁਰਜੀਤ ਪਾਤਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ।
ਦੋਸਤੋ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਨ ਵਾਸਤੇ ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਵਿਖੇ ਦਾਖਲਾ ਲਿਆ। ਉੱਥੋਂ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ। ਫਿਰ ਉਚੇਰੀ ਸਿੱਖਿਆ ਵਾਸਤੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਚਲੇ ਗਏ। ਉੱਥੇ ਉਹਨਾਂ ਨੇ ਡਾਕਟਰੇਟ, PhD ਦੀ ਡਿਗਰੀ ਲਈ। ਦੋਸਤੋ, ਇਸ ਤੋਂ ਬਾਅਦ ਸੰਨ 1969 ਦੇ ਵਿੱਚ ਉਹ ਲੈਕਚਰਰ ਬਾਬਾ ਬੁੱਢਾ ਸਾਹਿਬ ਬੀੜ ਸਾਹਿਬ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਨੇ ਬਤੌਰ ਲੈਕਚਰਰ ਜੁਆਇਨ ਕੀਤਾ ਤੇ ਪੜ੍ਹਾਉਣ ਲੱਗ ਪਏ। ਦੋਸਤੋ, ਇਸ ਤੋਂ ਬਾਅਦ ਜੇ ਉਹਨਾਂ ਦੇ ਬਾਰੇ ਮੈਂ ਦੱਸਾਂ ਤਾਂ ਉਹਨਾਂ ਨੂੰ ਲਿਖਣ ਦਾ ਬਚਪਨ ਤੋਂ ਹੀ ਬਹੁਤ ਸ਼ੌਂਕ ਸੀ, ਕਿਤਾਬਾਂ ਪੜ੍ਹਨ ਦਾ ਬਚਪਨ ਤੋਂ ਬਹੁਤ ਸ਼ੌਂਕ ਸੀ। ਉਹ ਇੱਕ ਆਮ ਆਦਮੀ ਦੀ ਮੁਸ਼ਕਲਾਂ ਨੂੰ, ਦਰਦ ਨੂੰ ਬਹੁਤ ਹੀ ਗਹਿਰਾਈ ਨਾਲ ਬਿਆਨ ਕਰਦੇ ਸੀ। ਉਹਨਾਂ ਦੀ ਪਹਿਲੀ ਕਿਤਾਬ ਬਿਰਖ ਅਰਜ਼ ਕਰੇ 1992 ਦੇ ਵਿੱਚ ਆਈ ਸੀ। ਉਹਨਾਂ ਦਾ ਵਿਆਹ 22 ਅਕਤੂਬਰ 1978 ਨੂੰ ਸਰਦਾਰਨੀ ਭੁਪਿੰਦਰ ਕੌਰ ਦੇ ਨਾਲ ਹੋਇਆ। ਦੋਸਤੋ, ਇਸ ਨੂੰ ਲੈ ਕੇ ਵੀ ਇੱਕ ਛੋਟਾ ਜਿਹਾ ਕਿੱਸਾ ਹੈ। ਜਦੋਂ ਡਾਕਟਰ ਸੁਰਜੀਤ ਪਾਤਰ ਜੀ ਦੇ ਵੱਡੇ ਭੈਣ ਜੀ ਭੁਪਿੰਦਰ ਕੌਰ ਜੀ ਨੂੰ ਦੇਖਣ ਉਹਨਾਂ ਦੇ ਘਰ ਗਏ, ਉਹਨਾਂ ਨੂੰ ਪਸੰਦ ਕਰਨ ਉਹਨਾਂ ਦੇ ਘਰ ਗਏ, ਤਾਂ ਉਹਨਾਂ ਨੇ ਆਪਣੀ ਗੱਲਬਾਤ ਦੌਰਾਨ ਦੱਸਿਆ ਕਿ ਸਾਡਾ ਭਰਾ ਤੇ ਤੇਰਾ ਹੋਣ ਵਾਲਾ ਪਤੀ ਇੱਕ ਪੰਜਾਬ ਦਾ ਮਸ਼ਹੂਰ ਕਵੀ ਹੈ। ਤਾਂ ਅੱਗੋਂ ਭੁਪਿੰਦਰ ਜੀ ਕਹਿਣ ਲੱਗੇ, "ਠੀਕ ਹੈ, ਕੋਈ ਗੱਲ ਨਹੀਂ।" ਤਾਂ ਉਹਨਾਂ ਦੀ ਭੈਣ ਨੇ ਉਹਨਾਂ ਦੀ ਬਹੁਤ ਹੀ ਮਨਮੋਹਕ ਆਵਾਜ਼ ਵਿੱਚ ਭਰੀ ਇੱਕ ਸ਼ਬਦਾਂ ਦੀ ਕੈਸੇਟ ਬਤੌਰ ਤੋਹਫ਼ਾ ਆਪਣੇ ਹੋਣ ਵਾਲੇ ਜੀਜਾ ਜੀ ਲਈ ਉਹਨਾਂ ਦੀ ਭੈਣ ਦੇ ਹੱਥ ਭੇਜੀ। ਦੋਸਤੋ, ਜਦੋਂ ਉਹ ਕੈਸੇਟ ਜਾ ਕੇ ਵੱਡੇ ਭੈਣ ਜੀ ਨੇ ਡਾਕਟਰ ਸੁਰਜੀਤ ਪਾਤਰ ਨੂੰ ਦਿੱਤੀ, ਤਾਂ ਡਾਕਟਰ ਸੁਰਜੀਤ ਪਾਤਰ ਨੇ ਉਸ ਨੂੰ ਕੈਸੇਟ ਪਲੇਅਰ 'ਚ ਪਾ ਕੇ ਪਲੇ ਕੀਤਾ। ਦੋਸਤੋ, ਉਸ ਵਿੱਚ ਸ਼ਬਦ ਚੱਲ ਰਿਹਾ ਸੀ, "ਤੂੰ ਮਿਹਰਬਾਨ ਦਾਤਾ, ਤੂੰ ਮਿਹਰਬਾਨ।" ਇਹ ਬੜੀ ਮਨਮੋਹਕ ਆਵਾਜ਼ ਸੀ ਸਰਦਾਰਨੀ ਭੁਪਿੰਦਰ ਕੌਰ ਜੀ ਦੀ। ਤੇ ਉਸ ਆਵਾਜ਼ ਨੂੰ ਸੁਣ ਕੇ ਪਾਤਰ ਸਾਹਿਬ ਬਹੁਤ ਹੀ ਮੋਹਿਤ ਹੋਏ ਤੇ ਉਹਨਾਂ ਨੇ ਕਿਹਾ, "ਭੈਣ ਜੀ, ਇਸ ਦੀ ਆਵਾਜ਼ ਤਾਂ ਬਹੁਤ ਸੋਹਣੀ ਹੈ, ਇਹ ਬਹੁਤ ਅੱਛਾ ਗਾਉਂਦੀ ਹੈ। ਮੈਂ ਬਹੁਤ ਅੱਛਾ ਲਿਖਦਾ ਹਾਂ, ਇਹ ਬਹੁਤ ਅੱਛਾ ਗਾਉਂਦੀ ਹੈ, ਅੱਛਾ ਸੁਮੇਲ ਬਣ ਸਕਦਾ ਹੈ। ਮੈਂ ਇਹਨਾਂ ਨੂੰ ਵਿਆਹ ਤੋਂ ਪਹਿਲਾਂ ਇੱਕ ਵਾਰ ਮਿਲਣਾ ਚਾਹੁੰਦਾ।" ਜਦੋਂ ਇਸ ਗੱਲ ਬਾਰੇ ਉਹਨਾਂ ਦੇ ਪਿਤਾ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਗੁੱਸਾ ਪ੍ਰਗਟ ਕਰਦਿਆਂ ਅੱਗੋਂ ਪਾਤਰ ਨੂੰ ਬੁਲਾ ਕੇ ਇਹ ਕਿਹਾ ਕਿ ਤੇਰੀ ਭੈਣਾਂ ਦੇ ਵੀ ਵਿਆਹ ਹੋਏ ਨੇ, ਕਿੰਨੇ ਕੁ ਵੇਖਣ ਆਏ ਸੀ, ਕਿੰਨਿਆਂ ਨੂੰ ਅਸੀਂ ਦਿਖਾਇਆ, ਅਸੀਂ ਕਿਸੇ ਦੀ ਧੀ ਭੈਣ ਨੂੰ ਇੱਦਾਂ ਕਿੱਦਾਂ ਦੇਖਣ ਜਾ ਸਕਦੇ ਹਾਂ? ਪਰ ਪਾਤਰ ਸਾਹਿਬ ਦੀ ਜਿੱਦ ਸੀ ਕਿ ਨਹੀਂ, ਮੈਂ ਉਸ ਨੂੰ ਵਿਆਹ ਤੋਂ ਇੱਕ ਵਾਰ ਪਹਿਲਾਂ ਮਿਲਣਾ ਮਿਲਣਾ ਹੈ। ਫਿਰ ਉਹਨਾਂ ਨੂੰ ਇਸ ਦੇ ਦੌਰਾਨ ਮਿਲਾਇਆ ਵੀ ਗਿਆ। ਦੋਸਤੋ, ਵਿਆਹ ਮਗਰੋਂ ਭੁਪਿੰਦਰ ਜੀ ਸੁਰਜੀਤ ਪਾਤਰ ਦੀ ਕਲਮ ਦੇ ਪਿੱਛੇ, ਜਾਂ ਕਲਮ ਯਾਤਰਾ ਕਹਿ ਲਈਏ, ਉਹਨਾਂ ਦੇ ਪਿੱਛੇ ਉਹਨਾਂ ਦਾ ਬਹੁਤ ਮਜ਼ਬੂਤ ਯੋਗਦਾਨ ਰਿਹਾ।
ਔਰ ਉਹਨਾਂ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਕੇ ਉਹਨਾਂ ਨੂੰ ਪੜ੍ਹਨ ਲਿਖਣ ਤੇ ਕਾਵਿ ਚਿੰਤਨ ਪ੍ਰਤੀ ਆਜ਼ਾਦੀ ਦਿੱਤੀ। ਤੇ ਭੁਪਿੰਦਰ ਕੌਰ ਜੀ ਦੇ ਬਚਨਾਂ ਅਨੁਸਾਰ ਉਹ ਕਹਿੰਦੇ ਸੀ ਕਿ ਇਹ ਉਹਨਾਂ ਦੇ ਪਤੀ ਹੀ ਨਹੀਂ, ਬਲਕਿ ਸਾਡੀ ਪੰਜਾਬੀ ਭਾਸ਼ਾ ਤੇ ਸੱਭਿਆਚਾਰ ਦੇ ਰਖਵਾਲੇ ਵੀ ਨੇ। ਸੋ ਦੋਸਤੋ, ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲਦੇ ਹੋਏ ਉਹਨਾਂ ਨੇ ਪਾਤਰ ਸਾਹਿਬ ਨੂੰ ਉਹਨਾਂ ਦੇ ਲਿਖਣ ਪੜ੍ਹਨ ਲਈ, ਕਵੀ ਸੰਮੇਲਨਾਂ ਲਈ, ਅੰਦਰ ਬਾਹਰ ਜਾਣ ਲਈ ਬਹੁਤ ਪੂਰਨ ਤੌਰ ਤੇ ਆਜ਼ਾਦੀ ਦਿੱਤੀ। ਵਿਆਹ ਦੇ ਮਗਰੋਂ ਉਹਨਾਂ ਦੇ ਘਰ ਦੋ ਸੁਪੁੱਤਰ ਹੋਏ। ਪਹਿਲਾ ਵੱਡਾ ਬੇਟਾ ਅੰਕੁਰ ਪਾਤਰ, ਜੋ ਕਿ ਬਹੁਤ ਹੀ ਇੱਕ ਪ੍ਰਭਾਵਸ਼ਾਲੀ ਡਿਜੀਟਲ ਕਲਾਕਾਰ ਹੈ ਔਰ ਆਪਣੀ ਪਤਨੀ ਤੇ ਆਪਣੇ ਬੱਚੇ ਨਾਲ ਇਸ ਸਮੇਂ ਬ੍ਰਿਸਬੇਨ, ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਇਹਨਾਂ ਦੇ ਕੋਲ ਛੋਟਾ ਬੇਟਾ, ਜਿਸ ਦਾ ਨਾਮ ਮਨਰਾਜ ਪਾਤਰ ਹੈ, ਉਹ ਵੀ ਵਿਆਹਿਆ ਹੋਇਆ ਹੈ, ਆਪਣੀ ਪਤਨੀ ਨਾਲ ਇਹਨਾਂ ਦੇ ਨਾਲ ਰਹਿੰਦਾ ਹੈ। ਮਨਰਾਜ ਪਾਤਰ ਬਹੁਤ ਹੀ ਇੱਕ ਵਧੀਆ ਗਾਇਕ ਅਤੇ ਸੰਗੀਤਕਾਰ ਹੈ ਤੇ ਉਹ ਕਾਲਜ ਆਫ ਟੈਕਨੀਕਲ ਐਜੂਕੇਸ਼ਨ ਲੁਧਿਆਣਾ ਵਿੱਚ ਬਤੌਰ ਅਸਿਸਟੈਂਟ ਪ੍ਰੋਫੈਸਰ ਸੇਵਾ ਨਿਭਾ ਰਿਹਾ ਹੈ। ਦੋਸਤੋ, ਮਨਰਾਜ ਪਾਤਰ ਆਪਣੇ ਪਿਤਾ ਦੇ ਵਾਂਗ ਬੜਾ ਹੀ ਸ਼ਾਂਤ ਤੇ ਬਹੁਤ ਗਹਿਰੇ ਸੁਭਾਅ ਦਾ ਮਾਲਕ ਹੈ, ਬਹੁਤ ਸੰਜੀਦਾ ਸੁਭਾਅ ਦਾ ਮਾਲਕ ਹੈ। ਵੈਸੇ ਤਾਂ ਅੰਕੁਰ ਵੀ ਬਹੁਤ ਸੰਜੀਦਾ ਹੈ, ਪਰ ਮਨਰਾਜ ਦੇ ਵਿੱਚੋਂ ਉਹਨਾਂ ਦੇ ਪਿਤਾ ਦੀ ਦਿੱਖ ਪੈਂਦੀ ਹੈ। ਦੋਸਤੋ, ਪਾਤਰ ਸਾਹਿਬ ਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ ਤੇ ਉਹ ਅਕਸਰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਕਿਤਾਬਾਂ ਪੜ੍ਹਨ ਵਾਲਾ ਬੰਦਾ, ਜੋ ਕਿਤਾਬਾਂ ਪੜ੍ਹਦਾ ਹੈ, ਕਿਤਾਬਾਂ ਪੜ੍ਹਨ ਵਾਲਾ ਬੰਦਾ ਇੱਕ ਹੀ ਜੀਵਨ ਦੇ ਵਿੱਚ ਕਈ ਜੀਵਨ ਜੀ ਲੈਂਦਾ ਹੈ। ਸੋ ਦੋਸਤੋ, ਇਨਸਾਨ ਚਲਾ ਜਾਂਦਾ ਹੈ, ਗੱਲਾਂ ਯਾਦ ਰਹਿੰਦੀਆਂ ਨੇ। ਪਾਤਰ ਸਾਹਿਬ ਦੀ ਕਹੀ ਹਰ ਇੱਕ ਗੱਲ ਸੁਣਨ ਯੋਗ ਹੈ, ਯਾਦ ਰੱਖਣ ਯੋਗ ਹੈ ਤੇ ਸੇਧ ਲੈਣ ਯੋਗ ਹੈ। ਪਾਤਰ ਸਾਹਿਬ ਬਾਰੇ ਜੇ ਮੈਂ ਦੱਸਾਂ ਤਾਂ ਉਹਨਾਂ ਨੂੰ ਪੜ੍ਹਨ ਦੀ ਲਾਲਸਾ ਬਹੁਤ ਸੀ। ਪਾਤਰ ਸਾਹਿਬ ਅਕਸਰ ਇੰਟਰਵਿਊ 'ਚ ਕਹਿੰਦੇ ਸੀ ਕਿ ਜੇ ਮੈਨੂੰ ਕਿਤੇ ਕਿਧਰੇ ਨਾਨਕ ਸਿੰਘ ਦਾ ਨਾਵਲ ਮਿਲ ਜਾਂਦਾ ਤਾਂ ਮੈਂ ਇੰਜ ਮਹਿਸੂਸ ਕਰਦਾ ਕਿ ਜਿਵੇਂ ਬਹਿਸ਼ਤ ਮਿਲ ਗਈ ਹੋਵੇ। ਦੋਸਤੋ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਸਾਰੀ ਲਾਇਬ੍ਰੇਰੀਆਂ 'ਚੋਂ ਕਿਤਾਬਾਂ ਪੜ੍ਹੀਆਂ ਔਰ ਉਹਨਾਂ ਕੋਲ ਖੁਦ ਆਪਣੇ ਕੋਲ ਬੜੇ ਉੱਚ ਸਤਰ ਦੀਆਂ ਬਹੁਤ ਰੇਅਰ ਔਰ ਬੜੀਆਂ ਅੱਛੀਆਂ ਕਿਤਾਬਾਂ ਦੀ ਨਿੱਜੀ ਕਲੈਕਸ਼ਨ ਸੀ, ਜੋ ਅਕਸਰ ਤੁਸੀਂ ਜਦੋਂ ਵੀ ਤੁਸੀਂ ਪਾਤਰ ਸਾਹਿਬ ਦੀ ਕਿਤੇ ਇੰਟਰਵਿਊ ਦੇਖੀ ਹੋਏਗੀ ਤਾਂ ਉਹ ਅਕਸਰ ਹੀ ਉਹਨਾਂ ਦੇ ਪਿੱਛੇ ਜੇ ਤੁਸੀਂ ਦੇਖੋ ਤਾਂ ਕਿਤਾਬਾਂ ਦਾ ਇੱਕ ਬੜਾ ਤਕੜਾ ਸੁਮੇਲ ਨਜ਼ਰ ਆਉਂਦਾ ਸੀ। ਬਹੁਤ ਅੱਛੀ ਕਲੈਕਸ਼ਨ ਸੀ ਉਹਨਾਂ ਕੋਲ। ਉਸ ਤੋਂ ਬਾਅਦ ਪਾਤਰ ਸਾਹਿਬ ਬਾਰੇ ਜੋ ਇੱਕ ਅਹਿਮ ਕਿੱਸੇ ਬਹੁਤ ਹਨ, ਇਹਨਾਂ ਵਿੱਚੋਂ ਮੈਂ ਕੁਝ ਸ਼ੇਅਰ ਕਰਦਾ।
ਪਾਤਰ ਸਾਹਿਬ ਦਾ ਨਾਮ ਸੁਰਜੀਤ ਪਾਤਰ ਕਿਵੇਂ ਪਿਆ? ਪਹਿਲਾਂ ਡਾਕਟਰ ਸੁਰਜੀਤ ਪਾਤਰ ਜੀ ਆਪਣਾ ਨਾਮ ਸੁਰਜੀਤ ਪੱਤੜ ਲਿਖਦੇ ਸੀ, ਮਤਲਬ ਪਿੰਡ ਦਾ ਨਾਮ ਬਤੌਰ ਤਖੱਲਸ ਲਗਾਉਂਦੇ ਸੀ। ਇੱਕ ਦਿਨ ਉਹਨਾਂ ਦੇ ਬੜੇ ਹੀ ਨਿੱਜੀ ਤੇ ਖਾਸ ਦੋਸਤ ਬੀਰ ਸਿੰਘ ਰੰਧਾਵਾ ਅਤੇ ਉਹਨਾਂ ਦੇ ਪ੍ਰੋਫੈਸਰ, ਜਿਨ੍ਹਾਂ ਦਾ ਉਹਨਾਂ ਦੀ ਜ਼ਿੰਦਗੀ ਤੇ ਬਹੁਤ ਹੀ ਗਹਿਰਾ ਪ੍ਰਭਾਵ ਹੈ, ਉਹ ਹਰ ਇੰਟਰਵਿਊ 'ਚ ਕਹਿੰਦੇ ਸੀ ਕਿ ਮੈਨੂੰ ਬਣਾਉਣ ਪਿੱਛੇ ਉਸ ਬੰਦੇ ਦਾ ਬਹੁਤ ਹੱਥ ਹੈ, ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਵੀ ਬਹੁਤ ਹੱਥ ਹੈ। ਦੋਸਤੋ, ਡਾਕਟਰ ਸੁਰਜੀਤ ਸੇਠੀ ਅਤੇ ਬੀਰ ਸਿੰਘ ਰੰਧਾਵਾ ਦੇ ਸੁਝਾਅ ਤੇ ਉਹਨਾਂ ਨੇ ਆਪਣਾ ਨਾਮ ਸੁਰਜੀਤ ਪਾਤਰ ਲਿਖਣਾ ਸ਼ੁਰੂ ਕੀਤਾ। ਇਹ ਉਹਨਾਂ ਦਾ ਕਲਮੀ ਨਾਮ ਸੀ ਜਾਂ ਤਖੱਲਸ ਕਹਿ ਲਓ ਕਿ ਉਹਨਾਂ ਦਾ ਇਹ ਤਖੱਲਸ ਸੀ ਪਾਤਰ, ਜੋ ਉਮਰ ਭਰ ਉਹਨਾਂ ਦੇ ਨਾਲ ਰਿਹਾ। ਅਖੀਰ ਤੱਕ ਲੋਕਾਂ ਨੇ ਉਹਨਾਂ ਨੂੰ ਇਸੇ ਹੀ ਨਾਮ ਨਾਲ ਜਾਣਿਆ। ਦੋਸਤੋ, ਪਾਤਰ ਸਾਹਿਬ ਹਰ ਚੀਜ਼ ਦਾ ਬਹੁਤ ਹੀ ਸੰਜੀਦਗੀ ਨਾਲ, ਬਹੁਤ ਹੀ ਗਹਿਰਾਈ ਨਾਲ ਜਵਾਬ ਦਿੰਦੇ ਸੀ। ਕਦੇ ਵੀ ਕੋਈ ਕਾਹਲ ਜਾਂ ਕਿਸੇ ਕਿਸਮ ਦਾ ਗੁੱਸੇ 'ਚ ਜਵਾਬ ਨਹੀਂ ਸੀ ਦਿੰਦੇ। ਪਾਤਰ ਸਾਹਿਬ ਇੱਕ ਵਾਰ ਵਿਦੇਸ਼ੀ ਦੌਰੇ ਤੇ ਸੀ। ਉੱਥੋਂ ਦੇ ਇੱਕ ਬੜੇ ਮਸ਼ਹੂਰ ਅਖਬਾਰ ਦੇ ਪੱਤਰਕਾਰ ਨੇ ਉਹਨਾਂ ਨੂੰ ਇੱਕ ਚੁਭਵਾਂ ਜਿਹਾ ਸਵਾਲ ਕਰ ਦਿੱਤਾ ਕਿ ਤੁਸੀਂ ਪੰਜਾਬੀ ਦੇ ਸ਼ਾਇਰ ਹੋ, ਪੰਜਾਬੀ ਹੀ ਲਿਖਦੇ ਹੋ, ਤੇ ਪੰਜਾਬੀ ਦੇ ਵਿੱਚ ਬਹੁਤ ਲੋਕ ਬਾਹਰ ਘੱਟ ਪੜ੍ਹਦੇ ਨੇ, ਤੇ ਤੁਸੀਂ ਪੰਜਾਬੀ ਹੀ ਕਿਉਂ ਬੋਲਦੇ ਹੋ? ਅੱਗੋਂ ਪਾਤਰ ਸਾਹਿਬ ਨੇ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਕੀਤਾ, ਸਗੋਂ ਬਹੁਤ ਹੀ ਗਹਿਰੀ ਤੇ ਮਿੱਠੀ ਮੁਸਕਾਨ ਚਿਹਰੇ ਤੇ ਲਿਆਉਂਦੇ ਹੋਏ ਉਹਨਾਂ ਨੇ ਕਿਹਾ, "ਮੈਂ ਜਦ ਪੰਜਾਬੀ ਬੋਲਦਾ, ਮੈਂ ਬਣ ਜਾਨਾ ਦਰਿਆ, ਪਰ ਅੰਗਰੇਜ਼ੀ ਬੋਲਦਿਆਂ ਮੇਰੇ ਸੂਤੇ ਜਾਂਦੇ ਸਾਹ।" ਦੋਸਤੋ, ਇਹ ਜਵਾਬ ਸੁਣ ਕੇ ਉਸ ਪੱਤਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਸ਼ਬਦਾਂ ਦਾ ਇਹ ਜਾਦੂਗਰ ਸ਼ਬਦਾਂ ਦੀ ਗਹਿਰਾਈ ਕਿੱਥੋਂ ਤੀਕ ਛੱਡਦਾ ਹੈ। ਔਰ ਉਹ ਸ਼ਬਦ ਸੁਣ ਕੇ, ਉਹ ਜਵਾਬ ਸੁਣ ਕੇ ਉਹ ਪੱਤਰਕਾਰ ਪੂਰਨ ਤੌਰ ਤੇ ਸੈਟੀਸਫਾਈਡ ਹੋ ਗਿਆ। ਉਸ ਤੋਂ ਬਾਅਦ ਦੂਸਰਾ ਕਿੱਸਾ ਹੁੰਦਾ ਹੈ ਕਿ ਸ਼ਿਵ ਕੁਮਾਰ ਬਟਾਲਵੀ ਜੀ ਨਾਲ ਮਿਲਣਾ। ਇਸ ਵਿੱਚ ਵੀ ਉਹਨਾਂ ਦੇ ਪ੍ਰੋਫੈਸਰ ਡਾਕਟਰ ਸੁਰਜੀਤ ਸਿੰਘ ਸੇਠੀ ਦਾ ਬਹੁਤ ਅਹਿਮ ਯੋਗਦਾਨ ਹੈ। ਉਹਨਾਂ ਨੇ ਪਹਿਲੀ ਵਾਰ ਸ਼ਿਵ ਕੁਮਾਰ ਬਟਾਲਵੀ ਜੀ ਨਾਲ ਸੁਰਜੀਤ ਪਾਤਰ ਜੀ ਦੀ ਮੁਲਾਕਾਤ ਕਰਵਾਈ ਤੇ ਮੁਲਾਕਾਤ ਵਿੱਚ, ਇੰਟਰੋਡਕਸ਼ਨ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਇਹ ਬਹੁਤ ਵਧੀਆ ਤੇ ਗਹਿਰਾ ਲਿਖਦਾ ਹੈ, ਤੁਸੀਂ ਇਸ ਨੂੰ ਸੁਣੋ। ਤਾਂ ਸ਼ਿਵ ਨੇ ਕੁਛ ਇੱਕ ਦੋ ਰਚਨਾਵਾਂ, ਕਵਿਤਾਵਾਂ ਉਹਨਾਂ ਦੀਆਂ ਸੁਣੀਆਂ, ਜਿਸ ਤੋਂ ਉਹ ਸਮਝ ਗਏ ਕਿ ਇਹ ਆਉਣ ਵਾਲੀ ਸਦੀ ਦਾ ਬੜਾ ਮਹਾਨ ਸ਼ਾਇਰ ਬਣੇਗਾ। ਉਸ ਤੋਂ ਬਾਅਦ ਡਾਕਟਰ ਸੁਰਜੀਤ ਪਾਤਰ ਤੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਆਪਸੀ ਪਿਆਰ ਪੈ ਗਿਆ, ਦੋਸਤੀ ਪੈ ਗਈ।
ਇਸੇ ਤਰ੍ਹਾਂ ਇੱਕ ਦਿਨ ਦੀ ਗੱਲ ਹੈ ਕਿ ਸਰਦਾਰ ਜਸਵੰਤ ਸਿੰਘ ਸ਼ੀਤਲ ਦੇ ਕਹਿਣ ਤੇ ਉਹਨਾਂ ਨੇ ਚੋਰੀ ਹੋਸਟਲ ਦੀ ਮੈਸ ਰਾਹੀਂ ਸ਼ਿਵ ਨੂੰ ਤੇ ਉਹਨਾਂ ਦੀ ਇੱਕ ਮਹਿਲਾ ਮਿੱਤਰ ਨੂੰ ਆਪਣੇ ਡਿਪਾਰਟਮੈਂਟ ਦੇ ਇੱਕ ਹੋਸਟਲ ਦੇ ਕਮਰੇ ਵਿੱਚ ਠਹਿਰਾਇਆ। ਜਦ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਨੂੰ ਇਸ ਗੱਲ ਬਾਰੇ ਅਗਲੇ ਦਿਨ ਪਤਾ ਲੱਗਾ ਤਾਂ ਉਹਨਾਂ ਨੇ ਉਸ ਸਮੇਂ 10 ਰੁਪਏ ਜੁਰਮਾਨਾ ਸਰਦਾਰ ਡਾਕਟਰ ਸੁਰਜੀਤ ਸਿੰਘ ਪਾਤਰ ਜੀ ਨੂੰ ਕੀਤਾ। ਦੋਸਤੋ, ਇਸ ਤੋਂ ਇਲਾਵਾ ਕਈ ਮਿੱਠੀਆਂ ਯਾਦਾਂ ਉਹ ਸਾਂਝੀਆਂ ਕਰਦੇ ਸੀ। ਜਿਸ ਤਰ੍ਹਾਂ ਉਹ ਕਹਿੰਦੇ ਸੀ ਕਿ ਇੱਕ ਵਾਰ ਉਹਨਾਂ ਦੇ ਬੀਜੀ ਪਾਤਰ ਨੂੰ ਕਹਿੰਦੇ ਕਿ ਪਾਤਰ, ਤੂੰ ਜੋ ਰਸਾਲੇ ਮੈਗਜ਼ੀਨ ਪੜ੍ਹਦਾ ਹੈ, ਇਸ ਤੇ ਬਹੁਤ ਖਰਚ ਕਰਦਾ ਹੈ। ਉਸ ਸਮੇਂ ਦੋਸਤੋ, ਇਹ ਰਸਾਲਾ ਮੈਗਜ਼ੀਨ 8 ਆਨੇ ਦਾ ਆਉਂਦਾ ਸੀ ਤੇ ਪਾਤਰ ਸਾਹਿਬ ਨੇ ਕੁਛ ਨਹੀਂ ਕਿਹਾ। ਥੋੜ੍ਹੇ ਦਿਨਾਂ ਬਾਅਦ ਉਹਨਾਂ ਦੀ ਕਵਿਤਾ ਉਸੇ ਰਸਾਲੇ ਦੇ ਵਿੱਚ ਛਪੀ ਤਾਂ ਉਹਨਾਂ ਨੂੰ ਬਤੌਰ ਇਨਾਮ 35 ਰੁਪਏ ਮਨੀ ਆਰਡਰ ਆਇਆ। ਉਹਨਾਂ ਨੇ ਉਹ 35 ਰੁਪਏ ਦੀ ਰਕਮ ਜਾ ਕੇ ਆਪਣੇ ਬੀਜੀ ਨੂੰ ਬੜੇ ਪਿਆਰ ਤੇ ਮਾਣ ਨਾਲ ਦਿੰਦਿਆਂ ਕਿਹਾ ਕਿ ਬੀਜੀ, ਆਹ ਲਓ ਪੈਸੇ ਜੋ ਤੁਸੀਂ ਮੇਰੇ ਰਸਾਲਿਆਂ ਤੇ ਖਰਚੇ। ਬੀਜੀ ਨੇ ਮਨ ਭਰ ਲਿਆ ਤੇ ਪਾਤਰ ਨੂੰ ਗਲੇ ਲਗਾ ਲਿਆ। ਔਰ ਸਭ ਤੋਂ ਮਸ਼ਹੂਰ ਕਿੱਸਾ ਹੁੰਦਾ ਹੈ ਉਹਨਾਂ ਦੇ ਜ਼ਮੀਰ, ਉਹਨਾਂ ਦੀ ਖੁਦਦਾਰੀ ਤੇ ਉਹਨਾਂ ਦੇ ਤਤਪੜਤ ਫੈਸਲੇ ਤੇ ਲੈਣ ਦਾ, ਕਿਉਂਕਿ ਉਹ ਜਦ ਵੀ ਫੈਸਲਾ ਲੈਂਦੇ ਸੀ, ਉਹ ਬੜਾ ਜਲਦੀ ਲੈਂਦੇ ਸੀ ਤੇ ਬਹੁਤ ਵਧੀਆ ਲੈਂਦੇ ਸੀ। ਦੋਸਤੋ, ਇੱਕ ਦਿਨ ਸਾਰੇ ਦੋਸਤ ਮਿੱਤਰ, ਕਵੀ, ਸ਼ਾਇਰ ਇੱਕ ਦੋਸਤ ਦੇ ਘਰ ਸ਼ਾਦੀ ਤੇ ਇਕੱਠੇ ਹੋਏ। ਉੱਥੇ ਬੈਠੇ ਬੈਠੇ ਗੱਲ ਚੱਲ ਪਈ ਕਿ ਪਾਤਰ ਸਾਹਿਬ, ਤੁਹਾਨੂੰ ਭਾਸ਼ਾ ਵਿਭਾਗ ਨੇ 25,000 ਰੁਪਏ ਦਾ ਇਨਾਮ ਦਿੱਤਾ ਹੈ। ਭਾਸ਼ਾ ਵਿਭਾਗ ਨੇ ਤਿੰਨ ਇਨਾਮ ਅਨਾਉਂਸ ਕੀਤੇ ਸੀ, ਜਿਹਦੇ ਵਿੱਚ ਤੁਹਾਡਾ ਨਾਮ ਤਾਂ ਜਾਇਜ਼ ਹੈ, ਕਿਉਂਕਿ ਤੁਹਾਡੀ ਕਲਮ ਰਾਹੀਂ ਸਾਹਿਤਕ ਖੇਤਰ ਵਿੱਚ ਤੁਹਾਡਾ ਬਹੁਤ ਯੋਗਦਾਨ ਹੈ, ਪਰ ਬਾਕੀ ਦੇ ਦੋ ਬੰਦੇ ਮੰਤਰੀ ਦੇ ਚਹੇਤੇ ਹੋਣ ਕਰਕੇ ਮੰਤਰੀ ਨੇ ਉਹਨਾਂ ਨੂੰ ਬਿਨਾਂ ਸਾਹਿਤਕ ਖੇਤਰ ਵਿੱਚ ਕਿਸੇ ਯੋਗਦਾਨ ਤੋਂ ਇਨਾਮ ਦਿੱਤਾ ਹੈ, ਜਿਸ ਕਰਕੇ ਲੇਖਕਾਂ, ਕਵੀਆਂ, ਸ਼ਾਇਰਾਂ ਦੇ ਵਿੱਚ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ। ਔਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਐਡੇ ਮਹਾਨ ਕਵੀ ਤੇ ਸ਼ਾਇਰ ਹੋ, ਜੇ ਤੁਸੀਂ ਇਸ ਭਾਸ਼ਾ ਵਿਭਾਗ ਦਾ ਇਹ ਇਨਾਮ ਵਾਪਸ ਕਰ ਦਿੰਦੇ ਹੋ ਤਾਂ ਅਸੀਂ ਇਹਨਾਂ ਦੇ ਖਿਲਾਫ ਮਿਲ ਕੇ ਸਾਰੇ ਇੱਕ ਬਹੁਤ ਵੱਡੀ ਲਹਿਰ ਖੜ੍ਹੀ ਕਰ ਦਿਆਂਗੇ। ਅੱਗੋਂ ਪਾਤਰ ਸਾਹਿਬ ਬੜੀ ਜ਼ੋਰ ਦੀ ਹੱਸੇ ਤੇ ਬੋਲੇ, "ਓ ਯਾਰੋ, ਹੱਥ ਜੋੜਨ ਵਾਲੀ ਕਿਹੜੀ ਗੱਲ ਹੈ? ਤੁਸੀਂ ਮੇਰੇ ਭਰਾ ਹੋ ਔਰ ਮੈਂ ਆਪ ਖੁਦ ਇਸ ਫੈਸਲੇ ਦੇ ਬੜਾ ਹੈਰਾਨ ਸੀ ਕਿ ਇਹ ਦੋ ਬੰਦਿਆਂ ਨੂੰ ਇਹ ਕਿਉਂ ਦਿੱਤਾ ਗਿਆ। ਮੈਂ ਹੁਣੇ ਇਸ ਦਾ ਐਲਾਨ ਕਰਦਾ।" ਉਹਨਾਂ ਨੇ ਭਾਸ਼ਾ ਵਿਭਾਗ ਨੂੰ ਉਸੇ ਵਕਤ ਐਲਾਨ ਕੀਤਾ ਕਿ ਉਹ ਇਹ 25,000 ਦਾ ਇਨਾਮ ਤੁਹਾਨੂੰ ਵਾਪਸ ਮੋੜਦੇ ਆ, ਉਹਨਾਂ ਨੂੰ ਇਸ ਦੀ ਕੋਈ ਜ਼ਰੂਰਤ ਨਹੀਂ, ਠੀਕ ਹੈ। ਇਹ ਇਨਾਮ ਉਹ ਉਦੋਂ ਸਵੀਕਾਰ ਕਰਨਗੇ ਜਦੋਂ ਸਾਹਿਤਕ ਖੇਤਰ ਦੇ ਵਿੱਚ ਯੋਗਦਾਨ ਪਾ ਰਹੇ ਜਾਇਜ਼ ਲੋਕਾਂ ਨੂੰ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਸਿਆਸੀ ਦਖਲ ਤੋਂ ਇਹ ਇਨਾਮ ਦਿੱਤੇ ਜਾਣਗੇ। ਚਲੋ, ਇਸ ਕਰਕੇ ਭਾਸ਼ਾ ਵਿਭਾਗ ਦੇ ਵਿੱਚ ਤੜਖੱਲੀ ਮਚ ਗਈ। ਭਾਸ਼ਾ ਵਿਭਾਗ ਦੇ ਅਫਸਰ ਪਰੇਸ਼ਾਨ ਹੋ ਗਏ, ਕਿਉਂਕਿ ਐਡੇ ਪ੍ਰਸਿੱਧ ਸ਼ਾਇਰ ਨੇ, ਉਹਨਾਂ ਦਾ ਇਨਾਮ ਵਾਪਸ ਕਰ ਦਿੱਤਾ। ਅਖਬਾਰਾਂ ਨੇ ਵੀ ਇਸ ਨੂੰ ਹਾਈਲਾਈਟ ਕੀਤਾ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਸਰਕਾਰ ਨੇ ਉਸ ਇਨਾਮ ਦੀ ਕੀਮਤ 25,000 ਤੋਂ ਵਧਾ ਕੇ 1 ਲੱਖ ਰੁਪਈਆ ਕਰ ਦਿੱਤੀ। ਚਲੋ, ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਦਾ ਫੋਨ ਪਾਤਰ ਸਾਹਿਬ ਨੂੰ ਆਉਂਦਾ। ਉਹ ਕਹਿੰਦੇ ਕਿ ਅਸੀਂ ਇੱਥੋਂ ਤੁਹਾਡੇ ਸ਼ਹਿਰ ਚੋਂ ਲੰਘ ਰਹੇ ਸੀ ਤੇ ਇਸ ਭਾਸ਼ਾ ਵਿਭਾਗ ਨੇ 25,000 ਦੀ ਰਕਮ ਤੋਂ ਵਧਾ ਕੇ ਪੰਜਾਬ ਸਰਕਾਰ ਨੇ 1 ਲੱਖ ਕਰਤੀ ਹੈ, ਤੁਸੀਂ ਇਹ ਇਨਾਮ ਪਲੀਜ਼ ਸਵੀਕਾਰ ਕਰੋ। ਅੱਗੋਂ ਪਾਤਰ ਸਾਹਿਬ ਨੇ ਬਹੁਤ ਹੀ ਜਵਾਬੀ ਆਵਾਜ਼ ਵਿੱਚ ਉਹਨਾਂ ਨੂੰ ਜਵਾਬ ਦਿੱਤਾ, ਮੇਰਾ ਜ਼ਮੀਰ ਅਜੇ ਜਿੰਦਾ ਹੈ ਔਰ ਮੈਂ ਜ਼ੁਬਾਨ ਦਾ ਧਨੀ ਹਾਂ। ਮੈਂ ਜੋ ਫੈਸਲਾ ਲਿਆ ਹੈ, ਉਹ ਕਿਸੇ ਦੇ ਦਬਾਅ ਹੇਠ ਨਹੀਂ ਸੀ ਲਿਆ, ਮੈਂ ਆਪਣੀ ਸੋਚ ਸਮਝ ਨਾਲ ਲਿਆ ਸੀ, ਠੀਕ ਹੈ। ਔਰ ਜੇ ਤੁਸੀਂ ਸੋਚਦੇ ਹੋ ਕਿ ਇਹ 25,000 ਦੀ ਰਕਮ ਤੁਸੀਂ 1 ਲੱਖ ਵਧਾ ਕੇ ਮੈਂ ਕਿਸੇ ਲਾਲਚ ਤਹਿਤ ਇਹ ਇਨਾਮ ਲੈ ਲਾਂਗਾ, ਤਾਂ ਇਸ ਤੁਹਾਡੀ ਸੋਚ ਗਲਤ ਹੈ। ਮੈਂ ਇਸ ਇਨਾਮ ਨੂੰ ਸਵੀਕਾਰ ਨਹੀਂ ਕਰ ਸਕਦਾ, ਕਿਉਂਕਿ ਸਾਰੀ ਲੇਖਕ ਬਰਾਦਰੀ, ਸਾਰੇ ਸਾਡੇ ਕਵੀ ਸ਼ਾਇਰ ਭਰਾਵਾਂ ਨੇ ਇਸ ਗੱਲ ਦੇ ਉੱਤੇ ਰੋਸ ਪ੍ਰਗਟ ਕੀਤਾ ਹੈ ਔਰ ਇਹ ਰੋਸ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੇ ਸਾਹਿਤਕ ਖੇਤਰ ਦੇ ਵਿੱਚ ਸਿਆਸੀ ਦਖਲ ਬੰਦ ਨਹੀਂ ਹੋ ਜਾਂਦਾ। ਸੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਸੁਣ ਕੇ ਫੋਨ ਰੱਖ ਦਿੱਤਾ। ਦੋਸਤੋ, ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਐਸੇ ਕਿੱਸੇ ਨੇ ਜਿਨ੍ਹਾਂ ਨੂੰ ਤੁਸੀਂ ਮਤਲਬ ਇਹ ਕਹਿ ਸਕਦੇ ਹੋ ਕਿ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੈ। ਪਾਤਰ ਸਾਹਿਬ ਆਪਣੀ ਜੋ ਕਲਮ ਰਾਹੀਂ ਲਿਖਦੇ ਸੀ, ਉਸ ਵਿੱਚ ਮੈਂ ਕੁਝ ਅਸ਼ਆਰ ਸ਼ੇਅਰ ਕਰਦਾ ਹਾਂ। ਦੇਖੋ, ਪਾਤਰ ਸਾਹਿਬ ਦਾ ਲਿਖਿਆ ਹਰ ਇੱਕ ਸ਼ਬਦ ਸਮਝਣ ਵਾਲਾ ਹੈ, ਥੋੜ੍ਹਾ ਜਿਹਾ ਗਹਿਰਾਈ ਨਾਲ ਸਮਝਣਾ ਪੈਂਦਾ ਹੈ ਔਰ ਇਹਨਾਂ ਦੀ ਸ਼ਾਇਰੀ ਨੂੰ ਬੜੇ ਧਿਆਨ ਨਾਲ ਸੁਣਨਾ ਪੈਂਦਾ ਹੈ। ਲਿਖਦਾ ਪਾਤਰ ਬਹੁਤ ਸਰਲ ਸੀ, ਪਰ ਜਵਾਬ ਬਹੁਤ ਗਹਿਰੇ ਸੀ। ਦੋਸਤੋ, ਮੈਂ ਤੁਹਾਨੂੰ ਕੁਝ ਉਹਨਾਂ ਦਾ ਲਿਖਿਆ ਸੁਣਾਉਣ ਦੀ ਕੋਸ਼ਿਸ਼ ਕਰਦਾ ਹਾਂ। ਕਹਿੰਦਾ, ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਕਿੱਥੇ ਛੱਡ ਆਏ ਹਾਂ ਅਣਲਿਖੀਆਂ ਕਵਿਤਾਵਾਂ। ਫਿਰ ਦੋਸਤੋ, ਉਹਨਾਂ ਦਾ ਇਹ ਗੀਤ ਵੀ ਬਹੁਤ ਮਸ਼ਹੂਰ ਹੋਇਆ, ਜਿਸ ਨੂੰ ਹੰਸਰਾਜ ਜੀ ਨੇ ਵੀ ਗਾਇਆ। ਕਹਿੰਦੇ, ਸੁੰਨੇ ਸੁੰਨੇ ਰਾਹਾਂ ਤੇ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਏ। ਇਹ ਬੜਾ ਹੀ ਮਕਬੂਲ ਹੋਇਆ। ਫਿਰ ਜੇ ਉਹਨਾਂ ਦੇ ਪੰਜਾਬੀ ਕੋਟਸ ਦੇਖੀਏ ਤਾਂ ਉਹਨਾਂ ਵਿੱਚ ਇਹ ਕੋਟਸ ਹਰ ਬੱਚੇ ਬੱਚੇ ਨੇ ਪੜ੍ਹਿਆ ਹੋਵੇਗਾ। ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਦੋਸਤੋ, ਸਭ ਤੋਂ ਮਕਬੂਲ ਸ਼ਾਇਰ ਜਿਸ ਦਾ ਇਹ ਸ਼ੇਰ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਕਰਦਾ ਹੈ, ਕਹਿੰਦਾ, ਇੰਨਾ ਵੀ ਸੱਚ ਨਾ ਬੋਲ ਕਿ ਇਕੱਲਾ ਹੀ ਰਹਿ ਜਾਏਂ, ਦੋ ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਦੇ ਲਈ। ਦੋਸਤੋ, ਉਹਨਾਂ ਨੇ ਆਪਣੀਆਂ ਕਈ ਕਵਿਤਾਵਾਂ ਲਿਖੀਆਂ, ਜਿਸ ਵਿੱਚ ਲੇਖਕ ਇਹ ਬਹੁਤ ਪਸੰਦ ਕਰਦੇ ਸੀ ਕਿ ਤੂੰ ਬੇਚੈਨ ਕਿਉਂ ਹੈ, ਤੂੰ ਸੀਨੇ ਨੂੰ ਲੱਗ ਕੇ ਇੰਨਾ ਦੂਰ ਕਿਉਂ ਹੈ, ਹਵਾਵਾਂ ਵਿੱਚ ਨਹੀਂ ਤੂੰ ਲਿਖਦਾ ਮੁਹੱਬਤ, ਤੂੰ ਸ਼ਾਇਰ ਹੈ ਫਿਰ ਇੰਨਾ ਮਜਬੂਰ ਕਿਉਂ ਹੈ? ਦੋਸਤੋ, ਲਾਹ ਸਮੇਂ ਉਹਨਾਂ ਨੇ ਜਿਹੜੀ ਚੀਜ਼ ਲਿਖੀ, ਉਹ ਉਹਨਾਂ ਤੇ ਢੁਕਦੀ ਹੈ। ਕਹਿੰਦੇ, ਦੁਨੀਆ ਵਸਦੀ ਰਹਿਣੀ ਹੈ ਤੇਰੇ ਬਗੈਰ ਵੀ, ਤੂੰ ਐਵੇਂ ਤਪਿਆ, ਤੜਪਿਆ ਤੇ ਉਲਝਿਆ ਨਾ ਕਰ। ਦੋਸਤੋ, ਇਹ ਉਹ ਸਵਾਲ ਸੀ ਜੋ ਪਾਤਰ ਸਾਹਿਬ ਪਿੱਛੇ ਛੱਡ ਗਏ ਕਿ ਸਾਨੂੰ ਇਹ 'ਚੋਂ ਸੇਧ ਵੀ ਦਿੱਤੀ ਕਿ ਐਵੇਂ ਅਸੀਂ ਲੋਕਾਂ ਨਾਲ ਖਪੀ ਜਾਂਦੇ ਹਾਂ, ਜ਼ਿੰਦਗੀ ਦੋ ਦਿਨ ਦੀ ਹੈ, ਇਹਨੂੰ ਮਜ਼ੇ ਨਾਲ ਕੱਟੋ, ਪਤਾ ਨਹੀਂ ਕਦੋਂ ਕਿਸੇ ਨੇ ਚਲੇ ਜਾਣਾ ਹੈ, ਦੁਨੀਆ ਸਾਡੇ ਜਾਣ ਤੋਂ ਬਾਅਦ ਵੀ ਇੰਜ ਹੀ ਚੱਲਦੀ ਰਹਿਣੀ ਹੈ। ਪਾਤਰ ਸਾਹਿਬ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਜਿਨ੍ਹਾਂ ਵਿੱਚੋਂ ਕੁਝ ਚੋਣਵੀਆਂ ਕਿਤਾਬਾਂ ਮੈਂ ਸ਼ੇਅਰ ਕਰਦਾ। ਬਿਰਖ ਅਰਜ਼ ਕਰੇ, ਹਵਾ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਨਵਾਂ ਜ਼ਮਾਨਾ, ਪਤਝੜ ਦੀ ਪੰਜੇਬ, ਸ਼ਬਦਾਂ ਦੀ ਤਲਾਸ਼, ਸੂਰਜ ਦੀ ਕਹਿਕਸ਼ਾਂ, ਸੁਰਜ਼ਮੀਨ, ਚੰਨ ਸੂਰਜ ਦੀ ਵਹਿੰਗੀ ਆਦਿ ਕਿਤਾਬਾਂ ਲਿਖੀਆਂ, ਜੋ ਕਿ ਲਾਮਿਸਾਲ ਕਾਵਿ ਦੀ ਮਿਸਾਲ ਹੈ। ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਹੁੰਦੇ ਸੀ ਕਿ ਮੇਰੇ ਜਾਣ ਮਗਰੋਂ ਸੁਰਜੀਤ ਪਾਤਰ ਕਾਵਿ ਦੀ ਮਿਸਾਲ ਨੂੰ ਜਗਾ ਕੇ ਰੱਖੇਗਾ। ਉਹਨਾਂ ਨੂੰ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਸਤਿਕਾਰ, ਇਨਾਮ, ਰੁਤਬੇ ਮਿਲੇ, ਜਿਨ੍ਹਾਂ ਵਿੱਚੋਂ ਇਹ ਇਨਾਮ ਸਬੂਤ ਹਨ ਕਿ ਉਹਨਾਂ ਸਾਹਿਤਕ ਖੇਤਰ ਦੇ ਵਿੱਚ ਬਹੁਤ ਹੀ ਅਹਿਮ ਯੋਗਦਾਨ ਦਿੱਤਾ ਅਤੇ ਜਿੰਨੀ ਪ੍ਰਸਿੱਧੀ ਉਹਨਾਂ ਦੇ ਸਮੇਂ ਉਹਨਾਂ ਨੂੰ ਮਿਲੀ, ਸ਼ਾਇਦ ਹੀ ਕਿਸੇ ਲੇਖਕ ਨੂੰ ਹੋਰ ਨੂੰ ਮਿਲੀ ਹੋਵੇ। ਦੋਸਤੋ, 1993 ਵਿੱਚ ਉਹਨਾਂ ਨੂੰ ਸਾਹਿਤਕ ਅਕਾਦਮੀ ਅਵਾਰਡ ਪੰਜਾਬੀ, ਪੰਜਾਬੀ ਸਾਹਿਤ ਅਕਾਦਮੀ ਦਿੱਲੀ ਅਵਾਰਡ, ਭਾਰਤ ਭੂਸ਼ਣ ਅਵਾਰਡ, ਭਾਈ ਵੀਰ ਸਿੰਘ ਸਾਹਿਤ ਪੁਰਸਕਾਰ ਅਤੇ ਪੰਜਾਬ ਰਤਨ ਅਵਾਰਡ ਮਿਲਿਆ। 2002 ਵਿੱਚ ਉਹ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਵੀ ਚੁਣੇ ਗਏ। 2013 ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਦਾ ਪ੍ਰਧਾਨ ਵੀ ਚੁਣਿਆ। ਇਸ ਤੋਂ ਇਲਾਵਾ ਉਹਨਾਂ ਨੂੰ ਵਾਰਿਸ ਸ਼ਾਹ ਫਾਊਂਡੇਸ਼ਨ ਅਵਾਰਡ ਮਿਲਿਆ ਪਾਕਿਸਤਾਨ ਵਿਖੇ, ਸ਼ੇਖੂਪੁਰਾ ਵਿਖੇ। ਸ਼ੇਖੂਪੁਰਾ ਉਹ ਧਰਤੀ ਹੈ ਜੋ ਵਾਰਿਸ ਸ਼ਾਹ ਦੀ ਜਨਮ ਭੂਮੀ ਹੈ। ਡਾਕਟਰ ਸੁਰਜੀਤ ਪਾਤਰ ਜੀ ਨੂੰ ਭਾਰਤ ਸਰਕਾਰ ਵੱਲੋਂ ਸਾਹਿਤਕ ਖੇਤਰ ਵਿੱਚ ਬਹੁਤ ਅਹਿਮ ਯੋਗਦਾਨ ਦੇਣ ਕਰਕੇ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਨੂੰ ਪਦਮ ਭੂਸ਼ਣ ਸਾਡੇ ਦੇਸ਼ ਦੇ ਸਰਵਉੱਚ ਰਾਸ਼ਟਰਪਤੀ ਸ਼੍ਰੀਮਤੀ ਪ੍ਰਤਿਭਾ ਪਾਟਿਲ ਜੀ ਵੱਲੋਂ ਪ੍ਰਦਾਨ ਕੀਤਾ ਗਿਆ। ਦੋਸਤੋ, ਸੁਰਜੀਤ ਪਾਤਰ ਦਾ ਵਿਸਥਾਰ ਵਿੱਚ ਦੱਸਣਾ ਬਹੁਤ ਜ਼ਿਆਦਾ ਔਖਾ ਹੈ, ਕਿਉਂਕਿ ਉਹਨਾਂ ਦੀਆਂ ਆਪਣੀ ਜ਼ਿੰਦਗੀ ਵਿੱਚ ਇੰਨੀਆਂ ਉਪਲਬਧੀਆਂ, ਇੰਨੀਆਂ ਪ੍ਰਾਪਤੀਆਂ ਹਨ ਕਿ ਲਿਖਦੇ ਲਿਖਦੇ ਤਾਂ ਬਹੁਤ ਲੰਬਾ ਹੋ ਜਾਵੇਗਾ। ਦੋਸਤੋ, ਮੈਂ ਉਹਨਾਂ ਦੀਆਂ ਕੁਝ ਆਦਤਾਂ ਵੀ ਸ਼ੇਅਰ ਕਰਨੀਆਂ ਚਾਹਾਂਗਾ।
ਸੁਰਜੀਤ ਪਾਤਰ ਦੀ ਆਦਤਾਂ ਬਾਰੇ ਜਾਣ ਲੈਂਦੇ ਹਾਂ। ਉਹ ਅਕਸਰ ਸਵੇਰੇ ਉੱਠਦੇ ਸੀ। ਉਹ ਲਿਖਣ ਵੇਲੇ ਇਕਾਂਤ ਅਤੇ ਚੁੱਪ ਨੂੰ ਤਰਜੀਹ ਦਿੰਦੇ ਸੀ। ਉਹ ਅਖੀਰ ਤੱਕ ਕਾਗਜ਼ ਕਲਮ ਨੂੰ ਹੀ ਤਰਜੀਹ ਦਿੰਦੇ ਸੀ, ਚਾਹੇ ਡਿਜੀਟਲ ਜ਼ਮਾਨਾ ਆ ਗਿਆ ਸੀ, ਪਰ ਉਹ ਆਪਣੀ ਡਾਇਰੀ ਨਾਲ ਰੱਖਦੇ ਸੀ। ਜਦ ਵੀ ਉਹਨਾਂ ਨੂੰ ਕੋਈ ਸੋਚ ਵਿੱਚ ਗੱਲ ਉੱਭਰਦੀ ਤਾਂ ਉਹ ਆਪਣੀ ਡਾਇਰੀ ਵਿੱਚ ਲਿਖ ਲੈਂਦੇ। ਉਹ ਕਹਿੰਦੇ ਸੀ ਕਿ ਮੈਂ ਆਪਣੀ ਕਵਿਤਾ ਕਦੇ ਵੀ ਬਹੁਤ ਜਲਦੀ ਪਬਲਿਕ ਨਹੀਂ ਕਰਦਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਕਵਿਤਾ ਇੱਕ ਇਮਾਰਤ ਵਾਂਗ ਹੁੰਦੀ ਹੈ, ਕਵਿਤਾ ਇੱਕ ਇਮਾਰਤ ਵਾਂਗ ਹੁੰਦੀ ਹੈ ਜਿਸ ਨੂੰ ਤਿਆਰ ਕਰਨ ਨੂੰ ਸਮਾਂ ਲੱਗਦਾ। ਸੋ ਦੋਸਤੋ, ਉਹ ਬਹੁਤ ਹੀ ਸੂਝਵਾਨ ਤੇ ਸੁਣਨ ਵਾਲੇ ਵਿਅਕਤੀ ਸਨ। ਉਹ ਕਹਿੰਦੇ ਸੀ ਕਿ ਲਿਖਦੇ ਸਮੇਂ ਕਲਮ ਦੀ ਰਫ਼ਤਾਰ ਦਿਲ ਦੀ ਧੜਕਣ ਨਾਲ ਮਿਲ ਜਾਣੀ ਚਾਹੀਦੀ ਹੈ। ਸੋ ਦੋਸਤੋ, ਐਸੀ ਸੋਚ ਰੱਖਣ ਵਾਲਾ ਉਹ ਇਨਸਾਨ ਦੁਬਾਰਾ ਦੁਨੀਆ ਤੇ ਸ਼ਾਇਦ ਹੀ ਕੋਈ ਆਵੇ। ਉਹ ਸੂਫੀ ਕਵਿਤਾ, ਗੁਰਬਾਣੀ ਅਤੇ ਲੋਕ ਧੁਨਾਂ ਸੁਣਦੇ ਸੀ। ਉਹਨਾਂ ਦਾ ਖਾਸ ਰੁਝਾਨ ਗਜ਼ਲਾਂ ਦੇ ਵਿੱਚ ਸੀ। ਉਹ ਗਜ਼ਲਾਂ ਸੁਣਨ ਦੇ ਬਹੁਤ ਸ਼ੌਕੀਨ ਸਨ। ਉਹਨਾਂ ਦੇ ਵਿੱਚ ਇੱਕ ਐਸੀ ਕਹਿ ਲਓ ਕਿ ਪ੍ਰਤਿਭਾ ਸੀ ਕਿ ਉਹ ਕਿਤੇ ਵੀ ਬੈਠੇ ਬੈਠੇ ਕਿਸੇ ਵੀ ਚੀਜ਼ ਨੂੰ ਦੇਖਦੇ ਦੇਖਦੇ ਕੁਝ ਵੀ ਲਿਖ ਦਿੰਦੇ ਸੀ। ਇੱਕ ਦਿਨ ਉਹ ਲੁਧਿਆਣੇ ਦੀ ਅਦਾਲਤ ਚੋਂ ਲੰਘ ਰਹੇ ਸੀ। ਉਹਨਾਂ ਨੇ ਦੇਖਿਆ ਟਾਹਲੀਆਂ ਦੇ ਰੁੱਖ ਖੜ੍ਹੇ ਸੀ। ਉਹਨਾਂ ਨੇ ਉੱਥੇ ਹੀ ਕਰਤਾ ਕਿ ਬੰਦੇ ਅਦਾਲਤ 'ਚ ਖੜ੍ਹੇ ਖੜ੍ਹੇ ਬਿਰਖ ਹੋ ਗਏ। ਉਹ ਦੇਖੋ ਕਿੰਨੀ ਗਹਿਰਾਈ ਨਾਲ ਲਿਖਿਆ ਔਰ ਕਿੰਨੇ ਉਸ ਪੁਆਇੰਟ ਤੇ ਜਾ ਕੇ ਲਿਖਿਆ। ਦੋਸਤੋ, ਕਿਸੇ ਚੀਜ਼ ਨੂੰ ਲੈ ਕੇ ਕੋਈ ਸ਼ਬਦਾਂ ਦੇ ਰੂਪ ਵਿੱਚ ਖਰੜਾ ਤਿਆਰ ਕਰਨਾ ਬਹੁਤ ਔਖੀ ਚੀਜ਼ ਹੈ। ਇਹ ਉਹੀ ਸਮਝਦਾ ਹੈ ਜੋ ਕਲਮ ਦਾ ਧਨੀ ਹੈ। ਇਸ ਤੋਂ ਇਲਾਵਾ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਲੋਕਾਂ ਦਾ ਖਾਸ ਪ੍ਰਭਾਵ ਸੀ, ਜਿਨ੍ਹਾਂ ਦਾ ਉਹ ਅਕਸਰ ਆਪਣੀ ਇੰਟਰਵਿਊਆਂ ਦੇ ਵਿੱਚ ਜ਼ਿਕਰ ਕਰਦੇ ਸੀ, ਜਿਨ੍ਹਾਂ ਵਿੱਚ ਪ੍ਰਾਇਮਰੀ ਸਕੂਲ ਦੇ ਟੀਚਰ ਮਿਹਰ ਚੰਦ, ਖੇਮ ਚੰਦ, ਜੋ ਉਹਨਾਂ ਨੂੰ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੇ ਸੀ, ਉਹ ਉਹਨਾਂ ਨੂੰ ਯਾਦ ਕਰਦੇ ਸੀ। ਖਾਲਸਾ ਸਕੂਲ ਦੇ ਹੈੱਡਮਾਸਟਰ ਵਤਨ ਸਿੰਘ ਗਿੱਲ, ਮੈਥ ਟੀਚਰ ਸ਼ੰਕਰ ਦਾਸ ਜੀ, ਉਹਨਾਂ ਨੂੰ ਵੀ ਉਹ ਬਹੁਤ ਯਾਦ ਕਰਦੇ ਸੀ। ਡਾਕਟਰ ਸੁਰਜੀਤ ਸਿੰਘ ਸੇਠੀ ਤੇ ਉਹਨਾਂ ਦੀ ਜੀਵਨ ਸਾਥਣ ਮਨੋਰਕਾ ਅਰਪਨ ਜੀ, ਉਹਨਾਂ ਦਾ ਬਹੁਤ ਯੋਗਦਾਨ ਮੰਨਦੇ ਸੀ ਤੇ ਉਹ ਕਹਿੰਦੇ ਸੀ ਕਿ ਮੇਰੀ ਕਾਮਯਾਬੀ ਪਿੱਛੇ ਜਾਂ ਤਾਂ ਮੇਰੀ ਪਤਨੀ, ਮੇਰੀ ਜੀਵਨ ਸਾਥੀ ਸਰਦਾਰਨੀ ਭੁਪਿੰਦਰ ਕੌਰ ਜੀ ਦਾ ਹੱਥ ਹੈ ਤੇ ਜਾਂ ਦੂਸਰਾ ਜੇ ਮੈਂ ਸ਼੍ਰੇਸ਼ਟ ਦੇਵਾਂ ਤਾਂ ਡਾਕਟਰ ਸੁਰਜੀਤ ਸਿੰਘ ਸੇਠੀ ਤੇ ਉਹਨਾਂ ਦੀ ਪਤਨੀ ਮਨੋਰਕਾ ਅਰਪਣ ਜੀ ਦਾ ਬਹੁਤ ਯੋਗਦਾਨ ਰਿਹਾ। ਆਖਰੀ ਸਮੇਂ ਤੱਕ ਵੀ ਉਹ ਇਹਨਾਂ ਦਾ ਧੰਨਵਾਦ ਕਰਦੇ ਰਹੇ। ਦੋਸਤੋ, ਉਹ ਮੰਨਦੇ ਸੀ ਕਿ ਉਹਨਾਂ ਦੀ ਕਾਮਯਾਬੀ ਦਾ ਪੂਰਨ ਤੌਰ ਆਧਾਰ ਜੋ ਹੈ ਉਹਨਾਂ ਦੀ ਪਤਨੀ ਹੈ ਔਰ ਜਿੰਨੀ ਸਪੋਰਟ ਕਹਿ ਲਈਏ ਉਹਨਾਂ ਨੇ ਕੀਤੀ, ਸ਼ਾਇਦ ਹੀ ਕੋਈ ਹੋਰ ਔਰਤ ਆਪਣੇ ਪਤੀ ਨੂੰ ਕਰਦੀ।
ਦੋਸਤੋ, ਉਹ ਕਈ ਵਾਰੀ ਕਿੱਸਾ ਸੁਣਾਉਂਦੇ ਬਹੁਤ ਹੱਸ ਪੈਂਦੇ ਸੀ ਔਰ ਇਹ ਕਿੱਸਾ ਅਕਸਰ ਉਹ ਸੁਣਾਉਂਦੇ ਸੀ ਇੰਟਰਵਿਊ ਦੇ ਵਿੱਚ। ਕਹਿੰਦੇ ਸੀ ਵੀ ਵੈਸੇ ਤਾਂ ਕਦੀ ਭੁਪਿੰਦਰ ਕੌਰ ਮੇਰੇ ਨਾਲ ਨਾਰਾਜ਼ ਨਹੀਂ ਹੁੰਦੀ, ਪਰ ਜਦ ਵੀ ਕਦੇ ਨਾਰਾਜ਼ ਹੁੰਦੀ ਹੈ ਤਾਂ ਮਸ਼ਕਰੀਆਂ ਕਰਦੀ। ਤੋ ਦੋਸਤੋ, ਉਸ ਕਿੱਸੇ ਨੂੰ ਉਹ ਸਾਂਝਾ ਕਰਦੇ ਸੀ ਕਿ ਇੱਕ ਵਾਰ ਸਾਡੇ ਘਰ ਕੋਈ ਪ੍ਰਾਹੁਣੇ ਆਏ, ਉਹਨਾਂ ਨੇ ਆ ਕੇ ਪੁੱਛਿਆ ਕਿ ਭੈਣ ਜੀ, ਸਰਦਾਰ ਸੁਰਜੀਤ ਸਿੰਘ ਪਾਤਰ ਹੋਣਾਂ ਤੋਂ ਇਲਾਵਾ ਵੀ ਘਰ 'ਚ ਕੋਈ ਹੋਰ ਲਿਖਦਾ? ਤਾਂ ਉਹਨਾਂ ਨੇ ਮਸ਼ਕਰੀ ਕਰਦਿਆਂ ਕਿਹਾ, ਨਹੀਂ, ਬਾਕੀ ਤਾਂ ਸਾਰੇ ਠੀਕ ਨੇ। ਸੋ ਪਾਤਰ ਸਾਹਿਬ ਇਹ ਗੱਲ ਯਾਦ ਕਰਕੇ ਬਹੁਤ ਖੁਸ਼ ਹੁੰਦੇ ਸੀ ਤੇ ਦੱਸਦੇ ਸੀ ਕਿ ਉਹ ਮੇਰੇ ਨਾਲ ਦਿਲੋਂ ਪਿਆਰ ਕਰਦੀ ਹੈ, ਮੇਰਾ ਹਰ ਚੀਜ਼ ਦਾ ਖਿਆਲ ਰੱਖਦੀ ਹੈ, ਮੈਂ ਜਦ ਵੀ ਕਿਤੇ ਜਾਣਾ ਹੋਵੇ ਮੇਰੀ ਸਾਰੀ ਤਿਆਰੀ ਕਰਦੀ ਹੈ ਔਰ ਮੈਂ ਜਦ ਵੀ ਕਦੋਂ ਬਾਹਰੋਂ ਪ੍ਰੋਗਰਾਮ ਕਰਕੇ ਆਉਂਦਾ ਤਾਂ ਉਹ ਮੈਨੂੰ ਉਸ ਪ੍ਰੋਗਰਾਮ ਬਾਰੇ ਜਾਂ ਉਸ ਬੀਤੇ ਦਿਨ ਬਾਰੇ, ਦਿਨਚਰਿਆ ਬਾਰੇ ਅਸੀਂ ਆਪਸ ਵਿੱਚ ਬੈਠ ਕੇ ਬਹੁਤ ਵਿਚਾਰ ਕਰਦੇ ਤੇ ਉਹ ਮੰਨਦੇ ਸੀ ਕਿ ਸਭ ਨੂੰ ਹੀ ਭੁਪਿੰਦਰ ਕੌਰ ਜੈਸਾ ਸਾਥੀ ਮਿਲਣਾ ਚਾਹੀਦਾ। ਉਹ ਕਹਿੰਦੇ, ਮੈਂ ਬਹੁਤ ਕਰਮਾਂ ਵਾਲਾ ਹਾਂ ਕਿ ਮੈਨੂੰ ਉਸ ਔਰਤ ਦਾ ਸਾਥ ਮਿਲਿਆ ਜਿਸ ਨੇ ਮੇਰੀ ਜ਼ਿੰਦਗੀ ਬਣਾਉਣ ਵਿੱਚ ਮੇਰੀ ਬਹੁਤ ਮਦਦ ਕੀਤੀ। ਸੋ ਦੋਸਤੋ, ਉਹ ਆਪਣੀ ਪਤਨੀ ਨੂੰ ਆਪਣੀ ਕਾਮਯਾਬੀ ਦਾ ਪੂਰਾ ਸਿਹਰਾ ਦਿੰਦੇ ਸੀ। ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ ਤਾਂ ਉਹ ਸਾਰੀ ਉਮਰ ਹੱਸਦੇ ਖੇਡਦੇ ਰਹੇ। ਉਹਨਾਂ ਨੇ ਸਾਹਿਤਿਕ ਖੇਤਰ ਦੇ ਵਿੱਚ ਬਹੁਤ ਸਾਰੀਆਂ ਉਪਲਬਧੀਆਂ ਪ੍ਰਾਪਤ ਕੀਤੀਆਂ। ਬਹੁਤ ਸਾਰੇ ਜੋ ਦਰਦ ਸੀ, ਮਜਬੂਰੀਆਂ ਸੀ ਇੱਕ ਆਮ ਇਨਸਾਨ ਦੀਆਂ, ਉਹਨੂੰ ਬੜੇ ਸੁੰਦਰ ਸ਼ਬਦਾਂ 'ਚ ਪਰੋ ਕੇ ਉਹਨਾਂ ਨੇ ਬਿਆਨ ਕੀਤਾ। ਦੋਸਤੋ, ਪਰ ਗੱਲ ਇਹ ਹੈ ਕਿ ਜੋ ਆਇਆ ਸੋ ਚਲਸੀ, ਬਿਨਸੇ ਸਭ ਸੰਸਾਰ, ਵਾਰੀ ਆਪੋ ਆਪਣੀ, ਹੋ ਕੇ ਰਹੋ ਤਿਆਰ। ਜੋ ਮਹਾਰਾਜ ਅਕਾਲ ਪੁਰਖ ਨੇ ਸਿਸਟਮ ਵਿਧਾਨ ਬਣਾਇਆ ਹੈ, ਉਸ ਅਨੁਸਾਰ ਅਸੀਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਇੱਕ ਦਿਨ ਨਾ ਇੱਕ ਦਿਨ ਇਹ ਸੰਸਾਰ ਛੱਡਣਾ ਹੁੰਦਾ ਹੈ, ਅਸੀਂ ਇਸ ਸੰਸਾਰ ਤੋਂ ਜਾਣਾ ਹੁੰਦਾ ਹੈ। ਇਸੇ ਤਰ੍ਹਾਂ ਉਸੇ ਹੀ ਰਸਮ ਨੂੰ ਨਿਭਾਉਂਦੇ ਹੋਏ ਸਰਦਾਰ ਡਾਕਟਰ ਸੁਰਜੀਤ ਸਿੰਘ ਪਾਤਰ 11 ਮਈ ਆਪਣੀ 79 ਸਾਲ ਦੀ ਬਹੁਤ ਸ਼ਾਨਦਾਰ ਉਮਰ ਭੋਗ ਕੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਹੋ ਗਏ। ਦੋਸਤੋ, ਸਾਰੇ ਸਾਹਿਤਕ ਖੇਤਰ, ਲੇਖਕ, ਕਵੀਆਂ, ਸ਼ਾਇਰਾਂ ਲਈ ਇਹ ਸਦਮਾ ਨਾ ਭੁੱਲਣਯੋਗ ਹੈ। ਮੈਨੂੰ ਵੀ ਉਹਨਾਂ ਦੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਗਹਿਰਾ ਸਦਮਾ ਲੱਗਿਆ। ਦੋਸਤੋ, ਉਹਨਾਂ ਦਾ ਸੰਸਕਾਰ 13 ਮਈ 2025 ਨੂੰ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਵਿੱਚ ਰਾਜਕੀ ਆਦਰ ਸਤਿਕਾਰ ਨਾਲ ਕੀਤਾ ਗਿਆ, ਜਿਸ ਵਿੱਚ ਇਸ ਸਮੇਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਵੀ ਦਿੱਤਾ ਤੇ ਸੰਸਕਾਰ ਤੇ ਵੀ ਰਹੇ ਤੇ ਭੋਗ ਦੀ ਰਸਮ ਤੇ ਵੀ ਆਏ। ਇਸ ਦੌਰਾਨ ਹੋਰ ਪੰਜਾਬੀ ਕਲਾਕਾਰ, ਪੰਜਾਬੀ ਇੰਡਸਟਰੀ ਦੇ ਕਲਾਕਾਰ, ਫਿਲਮੀ ਕਲਾਕਾਰ, ਗਾਇਕ, ਸਿੰਗਰ, ਲੇਖਕ, ਹੋਰ ਬੜੀਆਂ ਉੱਘੀਆਂ ਬੁੱਧੀਜੀਵੀ ਸ਼ਖਸੀਅਤਾਂ, ਹੋਰ ਬੜੇ ਬੜੇ ਉੱਚੇ ਲੇਖਕ, ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਲੋਕਾਂ ਨੇ ਉਹਨਾਂ ਦੇ ਭੋਗ ਦੇ ਉੱਤੇ ਭਾਗ ਲਿਆ। ਦੋਸਤੋ, ਇਸ ਗੱਲ ਦੇ ਉੱਤੇ ਦੁਨੀਆ ਅੱਜ ਵੀ ਯਾਦ ਕਰਦੀ ਹੈ ਕਿ ਸਾਹਿਤਕ ਯੋਗਦਾਨ ਦੇ ਵਿੱਚ ਉਸ ਕਲਮ ਦੀ ਜੋ ਦੇਣ ਹੈ, ਉਸ ਨੂੰ ਕੋਈ ਵੀ ਕਲਮਕਾਰ ਭੁੱਲ ਨਹੀਂ ਸਕਦਾ।
ਅਤੇ ਮੈਂ ਵੀ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਪ੍ਰਗਟ ਕਰਦਾ ਹੋਇਆ ਤਹਿ ਦਿਲੋਂ ਸਲਾਮ ਕਰਦਾ ਹਾਂ ਤੇ ਆਪਣੀ ਦਿਲ ਦੀ ਗਹਿਰਾਈ ਤੋਂ ਨਮਨ ਕਰਦਾ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਪਰਮਾਤਮਾ ਉਸ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸੋ ਇਸੇ ਹੀ ਡੂੰਘੇ ਅਹਿਸਾਸ ਨਾਲ ਦੋਸਤੋ, ਤੁਹਾਡਾ ਹੋਸਟ ਨਰਿੰਦਰ ਸਿੰਘ ਕਟਵਾਲ, ਮੈਂ ਜਿੰਨਾ ਤੱਥਾਂ ਦੇ ਆਧਾਰ ਤੇ ਇਕੱਠਾ ਕਰਕੇ ਉਹਨਾਂ ਬਾਰੇ ਦੱਸ ਸਕਿਆ, ਇਹ ਬਹੁਤ ਘੱਟ ਹੈ, ਕਿਉਂਕਿ ਸ਼ਬਦ ਬਹੁਤ ਨੇ, ਸਮਾਂ ਘੱਟ ਹੈ। ਕਿਉਂਕਿ ਉਹਨਾਂ ਨੇ ਜੋ ਜੋ ਲਿਖਿਆ, ਜੋ ਜੋ ਪ੍ਰਾਪਤ ਕੀਤਾ, ਉਹ ਲਿਖਣ ਵਾਸਤੇ ਬਹੁਤ ਸਮਾਂ ਚਾਹੀਦਾ ਹੈ ਔਰ ਬਹੁਤ ਸਾਰੀ ਜਾਣਕਾਰੀ ਚਾਹੀਦੀ ਹੈ। ਅਸੀਂ ਸ਼ਾਇਦ ਉਸ ਲਈ ਅਜੇ ਬਹੁਤ ਛੋਟੇ ਹਾਂ। ਫਿਰ ਵੀ ਦੋਸਤੋ, ਮੈਂ ਆਪਣੇ ਇਸ ਡੂੰਘੇ ਅਹਿਸਾਸ ਨਾਲ ਉਸ ਪੰਜਾਬ ਦੀ ਐਸੀ ਨੇਕ ਔਰ ਵਿਲੱਖਣ ਰੂਹ ਨੂੰ ਤਹਿ ਦਿਲੋਂ ਸਲਾਮ ਕਰਦਾ ਹਾਂ। ਔਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਜਦ ਵੀ ਕਦੇ ਹੋ ਸਕੇ ਲਾਇਬ੍ਰੇਰੀ ਚੋਂ ਜਾਂ ਕਦੇ ਵੀ ਉਹਨਾਂ ਦੀ ਕਿਤਾਬਾਂ ਪੜ੍ਹ ਕੇ ਦੇਖੋ, ਤੁਹਾਨੂੰ ਉਸ ਚੋਂ ਇੱਕ ਨਵੀਂ ਸੇਧ ਮਿਲੇਗੀ, ਇੱਕ ਨਵਾਂ ਸੁਨੇਹਾ ਮਿਲੇਗਾ। ਔਰ ਤੁਸੀਂ ਸਭ ਯਾਦ ਰੱਖਿਓ ਕਿ ਉਹ ਰੂਹ ਜਿਹਨੇ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਉਹ ਸਦਾ ਸਤਿਕਾਰਯੋਗ ਰਹੇ, ਤੁਹਾਡੇ ਦਿਲਾਂ 'ਚ ਉਹਨਾਂ ਪ੍ਰਤੀ ਆਦਰ ਰਹੇ। ਸੋ ਇਸੇ ਹੀ ਬਹੁਤ ਹੀ ਡੂੰਘੇ ਅਹਿਸਾਸ ਦੇ ਨਾਲ ਆਪਣੇ ਹੋਸਟ ਨਰਿੰਦਰ ਸਿੰਘ ਕਟਵਾਲ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।